ਲੈ ਵੀ ਮਿੱਤਰੋ, ਜੇ ਚੱਲੇ ਆ ਹਰਿਆਣੇ, ਥੋੜੇ ਜੇ ਬਣ ਜਾਓ ਹੁਣ ਸਿਆਣੇ, ਕਿਉਂਕਿ ਕਿਰਾਏ ਭਾੜੇ ਦੇ ਵਿੱਚ ਨਾ ਜਾਇਆ ਜੇ ਪੱਟੇ ਆ। ਮਿੱਤਰੋ, ਜਵਾਨੀ ਜੋਸ਼ ਦੇ ਵਿੱਚ ਮੈਂ ਦੇ ਥਣਵਾ ਚਾਰੇ ਕੱਟੇ, ਓਕੇ ਦੀ ਰਿਪੋਰਟ ਜਮਾਂ। ਹਰਿਆਣੇ ਦੇ ਸਰਕਾਰੀ ਹਿਸਾਰ ਸੀਮਨ ਦੀ ਇਹ ਆਪ ਆ। ਦੂਜੇ ਸੂਏ ਮਿੱਤਰੋ ਸੋਲਾਂ ਕਿਲੋ ਦੁੱਧ ਕੰਡੇ ਦੇ ਉੱਤੇ ਤੋਲਿਆ ਹੋਇਆ, ਤੀਜਾ ਸੂਆ ਹੁਣ ਇਹ ਸੂਈ ਆ। ਚੋਣ ਚਾਣ ਦੀ ਸੌ ਦੀ ਸੌ ਆ ਮਿੱਤਰੋ। ਮਗਰ ਇਹਦੇ ਕੱਟਾ ਵਾ ਕਰਮਵੀਰ ਦਾ ਨਾ ਵੀਰੇ?
ਪਰਮਵੀਰ।
ਪਰਮਵੀਰ ਦਾ ਕੱਟਾ ਇਹਦੇ ਮਗਰ ਆ ਮਿੱਤਰੋ। ਐਤਕੀ ਤੀਜਾ ਸੂਆ ਸੂਈ ਆ, ਸੋਲਾਂ ਕਿਲੋ ਦੀ ਤਾਂ ਤੁਹਾਨੂੰ ਗਰੰਟੀ ਵੱਟ ਤੇ ਲਿਖ ਕੇ ਆ ਮਿੱਤਰੋ। ਤੁਸੀਂ ਅਠਾਰਾਂ ਚੋਲੋ, ਤੁਸੀਂ ਉੱਨੀ ਚੋਲੋ, ਪਰ ਉੱਥੇ ਜਾ ਕੇ ਵੀ ਇਹੋ ਜਿਹੀ ਲੇਵੇ ਭਾਂਡੇ ਵਾਲੀ, ਇਹੋ ਜਿਹੇ ਸਿੰਗਾਂ ਵਾਲੀ ਝੋਟੀ ਦੋ ਤੋਂ ਘੱਟ ਨਹੀਂ ਮਿਲਣੀ। ਇੱਥੇ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਣ ਤਾਣ ਨਾਲ ਮਿਲ ਜੂਗੀ ਮਿੱਤਰੋ। ਪਿੰਡ ਕੋਟਲਾ ਰਾਏਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਆਹ ਕੱਟੀ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ, ਰੂਸੀ ਵਾਲਾ ਪੱਖ ਇਹਦੇ ਵਿੱਚ ਜ਼ਿਆਦਾ ਵਾ ਮਿੱਤਰੋ। ਇਹਦਾ ਰੇਟ ਸਿਰਫ ਹੈਗਾ ਵਾ ਤੀਹ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਥੋੜਾ ਬਹੁਤਾ ਹੀ ਹੋਊਗਾ। ਨੀਲੀ ਰਾਵੀ ਨਸਲ ਆ, ਰੂਸੀ ਦੇ ਵਿੱਚ ਨੀਲੀ ਰਾਵੀ ਕੱਟੀ, ਬਾ ਕਮਾਲ।